ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਮਾਇਆ ਅਗਨ ਸਭ ਇੱਕੋ ਜਿਹੀ, ਕਰਤਾ ਖੇਲ ਰਚਾਇਆ। ਜਾ ਤਿਸ ਭਾਣਾ ਤਾ ਜੰਮਿਆ, ਪਰਵਾਰ ਭਲਾ ਪਾਇਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ,
ਹਾਂ, ਛੁੜਕੀ ਉਚਾਰਨ ਕਰਨਾ, ਲਿਵ ਛੁਟਕੀ ਨਹੀਂ ਕਹਿ ਦੇਣਾ। ਲਿਵ ਛੁੜਕੀ ਲੱਗੀ ਤ੍ਰਿਸ਼ਨਾ।
ਮਾਇਆ ਅਮਰ ਵਰਤਾਇਆ।
ਮਾਇਆ ਅਮਰ ਵਰਤਾਇਆ।
ਏਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ।
ਇਹ ਮਾਇਆ, ਇੱਥੇ ਠਮਕ, ਜੇਤ ਹਰ ਵਿਸਰੈ, ਇੱਥੇ ਵਿਸਰਾਮ ਹੈ। ਮੋਹ ਉਪਜੈ ਭਾਉ ਦੂਜਾ ਲਾਇਆ।
ਕਹਾ ਨਾਨਕ ਗੁਰ ਪ੍ਰਸਾਦੀ ਜਿਨਾ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ।
ਕਹੈ ਨਾਨਕ ਗੁਰ ਪ੍ਰਸਾਦੀ, ਇੱਥੇ ਠਮਕ, ਜਿਨਾ ਲਿਵ ਲਾਗੀ, ਇੱਥੇ ਵਿਸਰਾਮ, ਤਿਨੀ ਵਿੱਚੇ ਮਾਇਆ ਪਾਇਆ। ਮਾਇਆ ਪਾਇਆ ਨਹੀਂ ਕਹਿਣਾ, ਵਿੱਚੇ ਮਾਇਆ, ਇੱਥੇ ਠਮਕ ਲਾ ਦੇਣੀ ਹੈ, ਪਾਇਆ।
ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ।
ਅਮੁੱਲਕ ਉਚਾਰਨ ਕਰਨਾ ਹੈ, ਅਮੋਲਕ ਨਹੀਂ ਕਹਿਣਾ। ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ।
ਮੁੱਲ ਨਾ ਪਾਇਆ ਜਾਏ ਕਿਸੈ ਵਿਟਹੁ, ਰਹੇ ਲੋਕ ਵਿਲ ਲਾਏ। ਐਸਾ ਸਤਿਗੁਰ ਜੇ ਮਿਲੈ, ਤਿਸ ਨੂੰ ਸਿਰ ਸੌਪੀਐ।
ਹਾਂਜੀ, ਇੱਥੇ ਵਿਸਰਾਮ ਹੈ ਸੋਪੀ ਹੈ ਪਦ ਤੇ।
ਵਿੱਚੋਂ ਆਪ ਜਾਏ। ਜਿਸ ਦਾ ਜੀਉ ਤਿਸ ਮਿਲ ਰਹੈ, ਹਰ ਵਸੈ ਮਨ ਆਏ। ਹਰ ਆਪ ਅਮੁੱਲਕ ਹੈ, ਹਰ ਆਪ ਅਮੁੱਲਕ ਹੈ, ਭਾਗ ਤਿਨਾ ਕੇ ਨਾਨਕਾ, ਜਿਨ ਹਰ ਪੱਲੇ ਪਾਏ।
ਜਿਨ ਹਰ ਨਹੀਂ ਕਹਿਣਾ, ਹਰ ਆਪ ਅਮੁੱਲਕ ਹੈ, ਇੱਥੇ ਠਮਕ, ਭਾਗ ਤਿਨਾ ਕੇ ਨਾਨਕਾ, ਇੱਥੇ ਵਿਸਰਾਮ, ਜਿਨ ਹਰ ਪੱਲੇ ਪਾਏ।
ਹਰ ਰਾਸ ਮੇਰੀ ਮਨ ਵਣਜਾਰਾ, ਹਰ ਰਾਸ ਮੇਰੀ ਮਨ ਵਣਜਾਰਾ, ਸਤਿਗੁਰ ਤੇ ਰਾਸ ਜਾਣੀ। ਹਰ ਹਰ ਨਿਤ ਜਪਿਹੁ ਜੀਅਹੁ।
ਹਾਂ, ਇਸੇ ਨੂੰ ਇਹਨੂੰ ਵੀ ਜਪਿਓ ਇਸ ਤਰ੍ਹਾਂ ਉਚਾਰਨ ਕਰਨਾ। ਹਰ ਹਰ ਨਿਤ ਜਪਿਓ ਜੀਅਹੁ।
ਲਾਹਾ ਖੱਟਿਹੁ ਦਿਹਾੜੀ।
ਇਹ ਵੀ ਖੱਟੇ ਹੋ ਉਚਾਰਨ ਕਰਨਾ, ਖੱਟਿਆ ਹੋ ਨਹੀਂ ਕਹਿਣਾ। ਲਾਹਾ ਖੱਟੇ ਹੋ ਦਿਹਾੜੀ।
ਇਹੋ ਧਨ ਤਿਨਾ ਮਿਲਿਆ, ਜਿਨ ਹਰ ਆਪੇ ਭਾਣਾ। ਕਹੈ ਨਾਨਕ ਹਰ ਰਾਸ ਮੇਰੀ, ਮਨ ਹੋਆ ਵਣਜਾਰਾ।
ਏ ਰਸਨਾ ਤੂੰ ਆਨ ਰਸ ਰਾਚ ਰਹੀ, ਤੇਰੀ ਪਿਆਸ ਨ ਜਾਏ। ਅਨਰਸ ਇਕੱਠਾ ਨਹੀਂ ਕਹਿ ਦੇਣਾ, ਆਨ ਰਸ। ਏ ਰਸਨਾ ਤੂੰ ਆਨ ਰਸ ਰਾਚ ਰਹੀ, ਇੱਥੇ ਵਿਸਰਾਮ, ਤੇਰੀ ਪਿਆਸ ਨ ਜਾਏ। ਪਿਆਸ ਨ ਜਾਏ ਹੂਰਤ ਕਿਤੈ, ਜਿਚਰ ਹਰ ਰਸ ਪੱਲੇ ਨ ਪਾਏ। ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਰਸ ਪਾਏ ਪੱਲੇ, ਇੱਥੇ ਠਮਕ, ਪੀਐ ਹਰ ਰਸ, ਇੱਥੇ ਵਿਸਰਾਮ ਹੈ। ਬਹੁੜ ਇੱਥੇ ਯਮਕ ਲਾ ਦੇਣੀ ਹੈ, ਨ ਤ੍ਰਿਸ਼ਨਾ ਲਾਗੈ ਆਏ। ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੈ ਨਾਨਕ ਹੋਰ ਆਨ ਰਸ ਸਭ ਵੀਸਰੇ, ਜਾ ਹਰ ਵਸੈ ਮਨ ਆਏ।
ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ, ਤਾ ਤੂੰ ਜਗ ਮਹਿ ਆਇਆ।
ਏ ਸਰੀਰਾ ਮੇਰਿਆ ਹਰ ਤੁਮ ਮਹਿ ਜੋਤ ਰੱਖੀ। ਹਰ ਤੁਮ ਇਕੱਠਾ ਨਹੀਂ ਕਹਿ ਦੇਣਾ, ਦੋਵੇਂ ਮੰਮੇ ਉਚਾਰਨ ਕਰਨੇ ਹਨ। ਤੁਮ ਮਹਿ ਜੋਤ ਰੱਖੀ, ਇੱਥੇ ਵਿਸਰਾਮ। ਤਾਤੂ ਨਹੀਂ ਕਹਿ ਦੇਣਾ, ਤਾਤੂ ਜਗ ਮਹਿ ਆਇਆ, ਤਾ ਤੇ ਯਮਕ ਲਾ ਦੇਣੀ ਹੈ, ਤਾ ਤੂੰ ਜਗ ਮਹਿ ਆਇਆ।
ਹਰ ਜੋਤ ਰੱਖੀ ਤੁਧ ਵਿੱਚ, ਤਾ ਤੂੰ ਜਗ ਮਹਿ ਆਇਆ।
ਆਮ ਪਾਠੀ ਸਿੰਘ ਨਾ ਤਾਤੂ ਕਹਿ ਜਾਂਦੇ ਨੇ, ਤਾ ਇੱਥੇ ਯਮਕ ਲਾ ਦੇਣੀ ਹੈ, ਤੂੰ ਜਗ ਮਹਿ ਆਇਆ।
ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ।
ਹਰ ਆਪੇ ਮਾਤਾ ਆਪੇ ਪਿਤਾ, ਇੱਥੇ ਵਿਸਰਾਮ, ਜਿਨ ਜੀਉ ਪਾਏ ਜਗਤ ਦਿਖਾਇਆ।
ਗੁਰ ਪ੍ਰਸਾਦੀ ਬੁੱਝਿਆ ਤਾ ਚਲਤ ਹੋਆ, ਚਲਤ ਨਦਰੀ ਆਇਆ। ਕਹਾ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ ਜੋਤ ਰਾਖੀ,
ਹਾਂਜੀ, ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ, ਇੱਥੇ ਠਮਕ, ਜੋਤ ਰਾਖੀ, ਇੱਥੇ ਰੁਕਣਾ।
ਤਾ ਤੂੰ ਜਗ ਮਹਿ ਆਇਆ।
ਮਨ ਚਾਉ ਭਇਆ ਪ੍ਰਭ ਆਗਮ ਸੁਣਿਆ।
ਮਨ ਪਦ ਤੇ ਯਮਕ ਲਾ ਦੇਣੀ ਹੈ। ਮਨ ਚਾਉ ਭਇਆ, ਇਥੇ ਵਿਸਰਾਮ। ਪ੍ਰਭ ਆਗਮ ਸੁਣਿਆ।
ਹਰ ਮੰਗਲ ਗਾਉ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੂਖ ਨ ਵਿਆਪਏ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪਏ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਗੁਰ ਚਰਨ ਲਾਗੇ ਦਿਨ ਸੁਭਾਗੇ। ਕਈ ਪਾਠੀ ਸਿੰਘ ਦਿਨਸ ਕਹਿ ਜਾਂਦੇ ਨੇ, ਦਿਨ ਸੁਭਾਗੇ, ਯਾਨੀ ਦਿਨ ਪਦ ਨੂੰ ਨਖੇਰ ਕੇ ਪੜ੍ਹਨਾ ਹੈ। ਦਿਨ ਵੱਖਰਾ ਕਹਿਣਾ, ਸੁਭਾਗੇ ਇਕੱਠਾ ਕਹਿਣਾ ਹੈ। ਗੁਰ ਚਰਨ ਲਾਗੇ ਦਿਨ ਸੁਭਾਗੇ, ਇੱਥੇ ਵਿਸਰਾਮ ਹੈ। ਆਪਣਾ ਪਿਰ ਜਾਪੇ।
ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।